ਸਿੰਘ ਸਾਹਿਬ ਤਾਂ ਦੇਖੋ ਤਾਂ ਹੁੰਦਾ ਜੇ ਕੋਈ ਸਾਰਿਆਂ ਨੇ ਸਤਿਕਾਰ ਦੇ ਨਾਲ ਉਹਨਾਂ ਦੀ ਦਸਤਾਰਬੰਦੀ ਕੀਤੀ ਹੋਵੇ। ਮਰਿਆਦਾ ਦੇ ਬਹੁਤ ਉਲਟ ਉਹਨਾਂ ਨੇ ਕੰਮ ਕੀਤਾ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਜੋ ਵਿੱਚ ਜਿੱਥੇ ਉਹ ਮੱਥਾ ਟੇਕ ਰਹੇ ਨੇ ਉੱਥੇ ਤੇ ਸੁਖਾਸਨ ਹੀ ਹੈ, ਤੇ ਬਾਕੀ ਆਪਣੇ ਜੋ ਵੀ ਹੋਇਆ ਉਹ ਮਰਿਆਦਾ ਦੇ ਬਹੁਤ ਉਲੰਘਣਾ ਕੀਤੀ ਹੈ ਇਹਨਾਂ ਨੇ। ਪ੍ਰਵਾਨਿਤ ਜਥੇਦਾਰ ਹੁੰਦਾ ਤੇ ਜਿਹਨੂੰ ਪੂਰਾ ਪੰਥ ਪ੍ਰਵਾਨ ਕਰਦਾ, ਤੇ ਇੱਥੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਨਾ ਆਪਣੇ ਉਹਨਾਂ ਦੇ ਕੋਈ ਚੀਫ ਸਕੱਤਰ ਜਿਹੜੇ ਨੇ, ਨਾ ਕੋਈ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਹੁੰਦੇ ਨੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ। ਤੇ ਜਿਵੇਂ ਹੁਣ ਇਹਨਾਂ ਨੇ ਕੀਤੀ ਹੈ ਉਹਨਾਂ ਦੀ ਨਿਯੁਕਤੀ, ਤੇ ਉਵੇਂ ਤੇ ਭਾਵੇਂ ਦਫ਼ਤਰ 'ਚ ਬੈਠੇ ਆਪਣੇ ਸਕੱਤਰ ਸੀ ਤੇ ਮੀਤ ਮੈਨੇਜਰ ਸੀ ਨਾਲ, ਉਹ ਤੇ ਉੱਥੇ ਹੀ ਬੈਠੇ ਕਰਦਿਆ ਕਰਨ ਆਪਣੇ, ਉਹ ਜਿਵੇਂ ਕਲਰਕ ਦੀ ਕਰਦੇ ਹੋ, ਬਹੁਤ ਵਧੀਆ ਪ੍ਰੋਸੀਜਰ ਹੈ। ਤੇ ਸਭ ਤੋਂ ਵੱਡਾ ਇਤਰਾਜ਼ ਤੇ ਇਹ ਹੈ, ਜੇ ਇਹਨਾਂ ਨੇ ਲਾਹੁਣਾ ਸੀ ਤੇ ਦੋ ਤਰੀਕ ਤੋਂ ਪਹਿਲਾਂ ਲਾਹ ਦਿੰਦੇ, ਇਹਨਾਂ ਨੇ ਲਾਏ ਹੋਏ ਸੀ ਨਾ, ਤੇ ਹੁਣ ਦੋ ਤਰੀਕ ਤੋਂ ਬਾਅਦ ਹੀ ਉਹ ਕਿਉਂ ਮਾੜੇ ਬਣ ਗਏ? ਕਿੰਨੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ, ਸਰਵਿਸ ਇਹਨਾਂ ਦੀ ਪਹਿਲਾਂ ਦੀ ਹੈ, ਹੁਣ ਤੇ ਇੱਕਦਮ ਲੱਗੇ ਨਹੀਂ। ਜੇ ਉਹ ਮਾੜੇ ਨੇ ਤਾਂ ਉਹਨਾਂ ਦੀ ਸਾਹਮਣੇ ਸੰਗਤ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦੀ ਸਾਹਮਣੇ ਰੱਖਦੇ। ਅਜੇ ਵੀ ਹੈੱਡ ਗ੍ਰੰਥੀ ਦੀ ਜਿਹੜੀ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਉਹ ਸਗੋਂ ਵੱਡੀ ਜ਼ਿੰਮੇਵਾਰੀ ਹੈ, ਪਰ ਉਹਦੇ ਤੇ ਫਿਰ ਜੇ ਉਹ ਮਾੜੇ ਨੇ ਉੱਥੇ ਕਿਉਂ ਰੱਖਿਆ ਹੋਇਆ? ਇਹੋ ਹੀ ਗਲਤੀ ਹੈ ਨਾ ਵੀ ਉਹਨਾਂ ਨੇ ਜਿਹੜਾ ਦੋ ਤਰੀਕ ਦਾ ਫੈਸਲਾ ਸੁਣਾਇਆ, ਜਿਹਨੇ ਜਿਹਨੇ ਵੀ ਉਹ ਕੀਤਾ ਤੇ ਉਹ ਸਾਰਿਆਂ ਦੀ ਆਪਣੇ ਉਹਨਾਂ ਨੂੰ ਉਹਨਾਂ ਨੂੰ ਹੀ ਸਜ਼ਾ ਉਲਟੀ ਮਿਲ ਗਈ। ਇਹ ਨਿਯੁਕਤੀ ਨਾਲੋਂ ਆਪ ਹੀ ਸਗੋਂ ਬਣ ਜਾਣ ਉਹ ਜ਼ਿਆਦਾ ਵਧੀਆ, ਤੇ ਉਹ ਆਪਣੇ ਇਹਨਾਂ ਨੂੰ ਵੀ ਕੀਤਾ ਸਗੋਂ ਆਪ ਬਣੇ ਹੋਣਗੇ, ਉਹਦੇ ਨਾਲ ਆਪਣੇ ਕੋਈ ਇਹਨਾਂ ਨੂੰ ਇਹ ਡਰ ਤਾਂ ਨਹੀਂ ਨਾ ਰਹੂਗਾ ਕੋਈ ਹੋਰ ਆ ਕੇ ਕੋਈ ਖਰਾਬੀ ਕਰੂਗਾ। ਸ਼੍ਰੋਮਣੀ ਕਮੇਟੀ ਨਹੀਂ ਮਾੜੀ, ਸ਼੍ਰੋਮਣੀ ਅਕਾਲੀ ਦਲ ਨਹੀਂ ਮਾੜਾ, ਕਈ ਵਾਰੀ ਇਨਸਾਨ ਜਿਹੜਾ ਕੋਈ ਉੱਪਰੋਂ ਚਲਾਉਣ ਵਾਲੇ ਆਪਣੇ ਜਿਹੜੇ ਮਾੜੇ ਵੀ ਆ ਜਾਂਦੇ ਨੇ, ਪਰ ਇਹ ਸੰਗਤ ਸਭ ਸਮਝਦੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੀ ਹੋਣੀ ਹੈ।
T V eighty-four ਦੇ ਨਾਲ ਜੁੜੇ ਹੋਏ ਮੈਂ ਰਜਿੰਦਰ ਸਿੰਘ। ਤਖਤ ਸਾਹਿਬਾਨ ਦੀ ਮਰਿਆਦਾ ਭੰਗ ਕਰਨ ਨੂੰ ਲੈ ਕੇ ਬਹੁਤ ਸਾਰੇ ਵੱਡੇ ਸਵਾਲੀਆ ਚਿੰਨ੍ਹ ਖੜੇ ਕੀਤੇ ਜਾ ਰਹੇ ਨੇ ਤੇ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਹੋਣਾ ਦੇ ਵੱਲੋਂ ਵੀ ਸੰਗਤ ਨੂੰ ਅਪੀਲ ਕੀਤੀ ਗਈ ਸੀ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਜਿਹੜਾ ਆਪਣੀ ਮਨਮਰਜ਼ੀ ਦੇ ਅਨੁਕੂਲ ਜਥੇਦਾਰ ਸਾਹਿਬਾਨ ਨਿਯੁਕਤ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਮਰਜ਼ੀ ਦੇ ਅਨੁਸਾਰ ਹੀ ਇੱਕ ਧਿਰ ਦੇ ਵੱਲੋਂ ਜਥੇਦਾਰ ਸਾਹਿਬਾਨ ਨੂੰ ਬਰਖਾਸਤ ਕਰ ਦਿੱਤਾ ਜਾਂਦਾ।
ਖਾਲਸਾ ਵਾਹਿਗੁਰੂ ਜੀ ਕੀ
ਇਸੇ ਦੇ ਤਹਿਤ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਜਿਸ ਹਿਸਾਬ ਦੇ ਨਾਲ ਅੱਜ ਸਮਾਂ ਤੈਅ ਕੀਤਾ ਗਿਆ ਸੀ ਕਿ ਅੱਜ ਦਸ ਤਰੀਕ ਦਸ ਵਜੇ ਸਿੰਘ ਸਾਹਿਬ ਦੀ ਨਿਯੁਕਤੀ ਹੋਊਗੀ, ਕਿਵੇਂ ਦੇਖਦੇ ਹੋ ਜੀ ਸਮੇਂ ਤੋਂ ਪਹਿਲਾਂ ਹੀ ਸਿੰਘ ਸਾਹਿਬ ਨੂੰ ਜਿਹੜਾ ਉਹਨਾਂ ਦੀ ਰਸਮ ਸੀਗੀ ਨਿਯੁਕਤੀ ਦੀ ਉਹ ਕਰ ਦਿੱਤੀ ਗਈ ਹੈ?
ਸਿੰਘ ਸਾਹਿਬ ਤਾਂ ਦੇਖੋ ਤਾਂ ਹੁੰਦਾ ਜੇ ਕੋਈ ਸਾਰਿਆਂ ਨੇ ਸਤਿਕਾਰ ਦੇ ਨਾਲ ਉਹਨਾਂ ਦੀ ਦਸਤਾਰਬੰਦੀ ਕੀਤੀ ਹੋਵੇ।
ਜੀ।
ਹੈ ਸਾਰੇ ਸਤਿਕਾਰਯੋਗ ਨੇ, ਪਰ ਜੋ ਮਤਲਬ ਵਿਧੀ ਵਿਧਾਨ ਬਣਿਆ ਹੋਇਆ, ਉਹ ਵਿਧੀ ਵਿਧਾਨ ਦੇ ਮਰਿਆਦਾ ਦੇ ਬਹੁਤ ਉਲਟ ਉਹਨਾਂ ਨੇ ਕੰਮ ਕੀਤਾ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਜੋ ਵਿੱਚ ਜਿੱਥੇ ਉਹ ਮੱਥਾ ਟੇਕ ਰਹੇ ਨੇ, ਉੱਥੇ ਤੇ ਸੁਖਾਸਨ ਹੀ ਹੈ, ਤੇ ਬਾਕੀ ਆਪਣੇ ਜੋ ਵੀ ਹੋਇਆ ਉਹ ਮਰਿਆਦਾ ਦੇ ਬਹੁਤ ਉਲੰਘਣਾ ਕੀਤੀ ਹੈ ਇਹਨਾਂ ਨੇ।
ਹੂੰ
ਤੇ ਜੇ ਆਪਣੇ ਇੱਕ ਪੰਥ ਪ੍ਰਵਾਨਿਤ ਜਥੇਦਾਰ ਹੁੰਦਾ ਤੇ ਜਿਹਨੂੰ ਪੂਰਾ ਪੰਥ ਪ੍ਰਵਾਨ ਕਰਦਾ, ਤੇ ਇੱਥੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਨਾ ਆਪਣੇ ਉਹਨਾਂ ਦੇ ਕੋਈ ਚੀਫ ਸਕੱਤਰ ਜਿਹੜੇ ਨੇ, ਨਾ ਕੋਈ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਹੁੰਦੇ ਨੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਤੇ ਨਾਲ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ, ਸਾਰੇ ਆਪਣੇ ਹੋਰ ਸੰਤ ਮਹਾਂਪੁਰਖ ਆਉਂਦੇ ਨੇ, ਤੇ ਕੋਈ ਵੀ ਇੱਥੇ ਹੈ ਨਹੀਂ ਸੀ, ਨਾ ਕਾਰ ਸੇਵਾ ਵਾਲੇ ਮਹਾਂਪੁਰਖ ਸੀ।
ਹੂੰ
ਤੇ ਜਿਵੇਂ ਹੁਣ ਇਹਨਾਂ ਨੇ ਕੀਤੀ ਹੈ ਉਹਨਾਂ ਦੀ ਨਿਯੁਕਤੀ, ਤੇ ਉਵੇਂ ਤੇ ਭਾਵੇਂ ਦਫ਼ਤਰ 'ਚ ਬੈਠੇ ਆਪਣੇ ਸਕੱਤਰ ਸੀ ਤੇ ਮੀਤ ਮੈਨੇਜਰ ਸੀ ਨਾਲ, ਉਹ ਤੇ ਉੱਥੇ ਹੀ ਬੈਠੇ ਕਰਦਿਆ ਕਰਨ ਆਪਣੇ, ਉਹ ਜਿਵੇਂ ਕਲਰਕ ਦੀ ਕਰਦੇ ਹੋ, ਬਹੁਤ ਵਧੀਆ ਪ੍ਰੋਸੀਜਰ ਹੈ ਤੇ ਹਨਾ।
ਜੀ। ਹੂੰ
ਐਵੇਂ ਆਪਣੇ ਲੋਕਾਂ ਨੂੰ ਇੰਨੀ ਪਰੇਸ਼ਾਨੀ 'ਚ ਪਾਇਆ ਤੇ ਕੀ ਲੋੜ ਸੀ? ਉਹ ਆਰਾਮ ਨਾਲ ਆਪਣੇ ਜਿਵੇਂ ਮਰਜ਼ੀ, ਜੋ ਮਰਿਆਦਾ ਦੀ ਉਲੰਘਣਾ ਹੈ, ਤੇ ਇਹਨਾਂ ਨੇ ਜੇ ਇਹ ਹੀ ਕਰਨਾ, ਜੇ ਸਿਰਫ ਫਿਰ ਇੱਕ ਬੰਦੇ ਨੂੰ, ਉਹ ਪ੍ਰਧਾਨ ਵੀ ਹੈ, ਹੁਣ ਦੋ ਤਖਤਾਂ ਦਾ ਜਥੇਦਾਰ ਆਪਣੇ ਹੈਗੇ ਆ ਹਨਾ, ਇੱਕ ਬੰਦਾ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਕਹਿੰਦੇ ਨਾ ਵੀ ਐਂ ਬਣਾਇਆ, ਇਕੱਲੇ ਨਹੀਂ ਬਣਾਇਆ ਨਾ, ਹੋਰ ਤਾਂ ਕੋਈ ਵੀ ਨਹੀਂ, ਤੇ ਉਹ ਆਪ ਹੀ ਬਣ ਜਾਣ, ਅਕਾਲੀ ਦਲ ਦੇ ਵੀ ਹੈ ਤੇ ਤਿੰਨੇ ਤਖਤਾਂ ਦੇ ਵੀ ਉਹ ਬਣ ਜਾਣ, ਉਹਦੇ 'ਚ ਕੀ ਕੋਈ ਵੱਡੀ ਗੱਲ ਨਹੀਂ, ਸਗੋਂ ਆਪ ਹੀ ਜੋ ਮਰਜ਼ੀ ਕਰੀ ਕਰਾਈ ਜਾਣ।
ਹੂੰ ਹੂੰ ਬਾਬਾ ਜੀ, ਇੱਕ ਚਿੰਤਾ ਵਾਲਾ ਸਵਾਲ ਵੀ ਹੈ, ਜਿਸ ਹਿਸਾਬ ਦੇ ਨਾਲ ਜਦੋਂ ਤਖਤ ਸਾਹਿਬਾਨ ਦੇ ਜਥੇਦਾਰ ਦੀ ਨਿਯੁਕਤੀ ਹੋਣੀ ਹੈ, ਤਾਜਪੋਸ਼ੀ ਹੁੰਦੀ ਹੈ, ਉਹਦੇ ਵਿੱਚ ਨਿਹੰਗ ਸਿੰਘ ਸੰਪਰਦਾਵਾਂ ਹੋਣ ਜਾਂ ਸਿੱਖ ਜਥੇਬੰਦੀਆਂ ਹੋਣ, ਉਹਨਾਂ ਦੇ ਵੱਲੋਂ ਦਸਤਾਰਾਂ ਭੇਂਟ ਕੀਤੀਆਂ ਜਾਂਦੀਆਂ ਨੇ, ਪੁਰਾਤਨ ਮਰਿਆਦਾ ਰਹੀ ਹੈ, ਗੁਰੂ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਵੀ ਕੀਤੀ ਜਾਂਦੀ ਹੈ। ਕੀ ਲੱਗਦਾ ਕਿ ਜਿਹੜੀ ਤਾਜਪੋਸ਼ੀ ਅੱਜ ਕੀਤੀ ਗਈ ਹੈ, ਨਾ ਤੇ ਉੱਥੇ ਨਿਹੰਗ ਸਿੰਘ ਸੰਪਰਦਾਵਾਂ ਸੀ, ਨਾ ਸਿੱਖ ਜਥੇਬੰਦੀਆਂ ਸੀ ਤੇ ਨਾ ਹੀ ਗੁਰੂ ਸਾਹਿਬ ਦਾ ਸਰੂਪ ਸੀਗਾ?
ਇਹ ਤਾਂ ਇਹ ਹੈ ਨਾ, ਜਦੋਂ ਹੋਇਆ ਹੀ ਸਾਰਾ ਆਪਣੇ ਚੋਰੀ ਦੇ ਨਾਲ, ਮਰਿਆਦਾ ਦੀ ਉਲੰਘਣਾ ਹੋਈ ਹੈ, ਤਾਂ ਉਹਦੇ ਨਾਲ ਆਪਣੇ ਸਾਰਾ ਘੋਰ ਹੀ ਆਪਣੇ ਬੇਅਦਬੀ ਵਾਲੀ ਗੱਲ ਹੀ ਹੈ, ਉਹ ਕੋਈ ਮਰਿਆਦਾ ਦੇ ਨਾਲ ਨਹੀਂ ਹੋਇਆ ਕੋਈ ਵੀ ਕਾਰਜ। ਤੇ ਇਹਦਾ ਜਿੰਨਾ ਵੀ ਆਪਣੇ ਇਹਦੀ ਤਾਂ ਸਗੋਂ ਸਖਤ ਆਪਣੇ ਨਿੰਦਾ ਕੀਤੀ ਜਾਵੇ, ਉਹੀ ਉਨੀ ਥੋੜ੍ਹੀ ਹੈ।
ਬਹੁਤ ਸਾਰੀਆਂ ਸਿੱਖ ਸੰਗਤਾਂ ਵੀ ਜਾਣਨਾ ਚਾਹੁੰਦੀਆਂ ਨੇ ਕਿ ਆਖਰ ਜਿਹੜੀਆਂ ਜਥੇਬੰਦੀਆਂ ਨੇ ਜਾਂ ਜਿਹੜਾ ਪੰਥ ਆ, ਉਹਨਾਂ ਨੂੰ ਇਤਰਾਜ਼ ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਉੱਪਰ ਹੈ, ਮਰਜ਼ੀ ਦੇ ਅਨੁਸਾਰ ਲਾਹ ਦੇਣਾ, ਮਰਜ਼ੀ ਦੇ ਅਨੁਸਾਰ ਨਿਯੁਕਤੀ ਕਰ ਦੇਣੀ। ਕੀ ਲੱਗਦਾ ਕਿ ਇਤਰਾਜ਼ ਹੋਰ ਕਿਹੜੇ ਕਿਹੜੇ ਨਜ਼ਰ ਆਉਂਦੇ ਜੀ?
ਨਹੀਂ, ਸਭ ਤੋਂ ਵੱਡਾ ਇਤਰਾਜ਼ ਤੇ ਇਹ ਹੈ, ਜੇ ਇਹਨਾਂ ਨੇ ਲਾਹੁਣਾ ਸੀ ਤੇ ਦੋ ਤਰੀਕ ਤੋਂ ਪਹਿਲਾਂ ਲਾਹ ਦਿੰਦੇ, ਇਹਨਾਂ ਨੇ ਲਾਏ ਹੋਏ ਸੀ ਨਾ। ਤੇ ਹੁਣ ਦੋ ਤਰੀਕ ਤੋਂ ਬਾਅਦ ਹੀ ਉਹ ਕਿਉਂ ਮਾੜੇ ਬਣ ਗਏ? ਕਿੰਨੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ, ਸਰਵਿਸ ਇਹਨਾਂ ਦੀ ਪਹਿਲਾਂ ਦੀ ਹੈ, ਹੁਣ ਤੇ ਇੱਕਦਮ ਲੱਗੇ ਨਹੀਂ। ਅਠਾਰਾਂ ਸਾਲ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਇਹ ਵੀ ਸਿੰਘ ਸਾਹਿਬ ਕਿੰਨੇ ਹੀ ਸਾਲ ਹੋ ਗਏ ਇਹਨਾਂ ਨੂੰ, ਪਹਿਲਾਂ ਇੱਥੇ ਸੀ ਜਥੇਦਾਰ, ਹੁਣ ਇੱਕਦਮ ਹੀ ਇਹਨਾਂ ਨੂੰ ਦਿਸ ਗਿਆ ਵੀ ਇਹ ਆਪਣੇ ਮਾੜੇ ਹੋ ਗਏ। ਤੇ ਜੇ ਉਹ ਮਾੜੇ ਨੇ ਤਾਂ ਉਹਨਾਂ ਦੀ ਸਾਹਮਣੇ ਸੰਗਤ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦੀ ਸਾਹਮਣੇ ਰੱਖਦੇ। ਅਜੇ ਵੀ ਹੈੱਡ ਗ੍ਰੰਥੀ ਦੀ ਜਿਹੜੀ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਉਹ ਸਗੋਂ ਵੱਡੀ ਜ਼ਿੰਮੇਵਾਰੀ ਹੈ, ਪਰ ਉਹਦੇ ਤੇ ਫਿਰ ਜੇ ਉਹ ਮਾੜੇ ਨੇ ਉੱਥੇ ਕਿਉਂ ਰੱਖਿਆ ਹੋਇਆ ਹਨਾ? ਤੇ ਉਹ ਫਿਰ ਆਪਣੇ ਅਨੰਦਪੁਰ ਸਾਹਿਬ ਦੇ ਸਿੰਘ ਸਾਹਿਬ ਬਹੁਤ ਹੀ ਬਾਣੀ ਪੜ੍ਹਨ ਵਾਲੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਦੀ ਕੀ ਗਲਤੀ ਹੈ? ਇਹੋ ਹੀ ਗਲਤੀ ਹੈ ਨਾ ਵੀ ਉਹਨਾਂ ਨੇ ਜਿਹੜਾ ਦੋ ਤਰੀਕ ਦਾ ਫੈਸਲਾ ਸੁਣਾਇਆ, ਜਿਹਨੇ ਜਿਹਨੇ ਵੀ ਉਹ ਕੀਤਾ ਤੇ ਉਹ ਸਾਰਿਆਂ ਦੀ ਆਪਣੇ ਉਹਨਾਂ ਨੂੰ ਉਹਨਾਂ ਨੂੰ ਹੀ ਸਜ਼ਾ ਉਲਟੀ ਮਿਲ ਗਈ।
ਜਿਹੜਾ ਅੱਜ ਵਾਲਾ ਡਿਸੀਜਨ ਲਿਆ ਗਿਆ, ਜਥੇਦਾਰ ਦੀ ਨਿਯੁਕਤੀ ਹੋਈ ਆ, ਲੱਗਦਾ ਇੱਕ ਇੱਕ ਧਿਰ ਇੱਕ ਧਿਰ ਵੱਲੋਂ ਹੋਈ ਹੈ ਜਾਂ ਪੰਥ ਵੱਲੋਂ ਹੋਈ ਹੈ ਜੀ?
ਕੋਈ ਨਿਯੁਕਤੀ ਨਹੀਂ ਹੋਈ, ਕੋਈ ਪੰਥ ਵੱਲੋਂ ਨਹੀਂ, ਕੋਈ ਪੰਥ ਪ੍ਰਵਾਨਿਤ ਨਹੀਂ, ਉਹ ਇੱਕ ਧਿਰ ਵੱਲੋਂ ਆ। ਉਹ ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ, ਤੁਸੀਂ ਵਾਰ-ਵਾਰ ਘੁਮਾਉਂਦੇ ਹੋ।
ਜੀ।
ਆਪਣੇ ਇਹ ਨਿਯੁਕਤੀ ਨਾਲੋਂ ਆਪ ਹੀ ਸਗੋਂ ਬਣ ਜਾਣ, ਉਹ ਜ਼ਿਆਦਾ ਵਧੀਆ। ਤੇ ਉਹ ਆਪਣੇ ਇਹਨਾਂ ਨੂੰ ਵੀ ਕੀਤਾ, ਸਗੋਂ ਆਪ ਬਣੇ ਹੋਣਗੇ, ਉਹਦੇ ਨਾਲ ਆਪਣੇ ਕੋਈ ਇਹਨਾਂ ਨੂੰ ਇਹ ਡਰ ਤਾਂ ਨਹੀਂ ਨਾ ਰਹੂਗਾ ਕੋਈ ਹੋਰ ਆ ਕੇ ਕੋਈ ਖਰਾਬੀ ਕਰੂਗਾ, ਹਨਾ? ਇਸ ਕਰਕੇ ਉਹ ਆਪ ਹੀ ਸਾਰਾ ਕੁਝ ਕਰੀ ਜਾਣ, ਵਧੀਆ।
ਸਿੱਖ ਸੰਗਤਾਂ ਨੂੰ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਦੇ ਵਿੱਚ ਮੁੱਖ ਤੌਰ ਤੇ ਤੁਹਾਡਾ ਵੀ ਨਾਮ ਸ਼ਾਮਲ ਹੈ, ਬਹੁਤ ਸਾਰੀਆਂ ਉਮੀਦਾਂ ਕੀਤੀਆਂ ਜਾ ਰਹੀਆਂ। ਕੀ ਲੱਗਦਾ ਕਿ ਭਵਿੱਖ ਦੇ ਵਿੱਚ ਪੰਥ ਦੇ ਹਿੱਤ ਵਾਸਤੇ ਜਾਂ ਪੰਥਕ ਚੁਣੌਤੀਆਂ ਦੇ ਨਾਲ ਜੂਝਣ ਵਾਸਤੇ ਕੋਈ ਰਣਨੀਤੀ ਘੜੀ ਜਾ ਸਕਦੀ ਹੈ ਜੀ?
ਰਣਨੀਤੀ ਤਾਂ ਹਮੇਸ਼ਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਅੱਗੇ ਅੱਗੇ ਆਪੇ ਹੀ ਬਣੀ ਜਾਂਦੀ ਹੈ, ਕੋਈ ਬੰਦਾ ਨਹੀਂ ਕੁਛ ਵੀ ਕਰ ਸਕਦਾ। ਰਣਨੀਤੀ ਜਿਹੜੀ ਆ ਉਹ ਆਪ ਹੀ ਰਾਹ ਜਿਹੜਾ ਹੈ ਨਾ ਆਪਣੇ, ਜਦੋਂ ਹੁਣ ਤੁਸੀਂ ਅੱਜ ਦਾ ਦੇਖਿਆ, ਇਹਦੇ ਚੋਂ ਕੋਈ ਨਾ ਕੋਈ ਹੋਰ ਆਪਣੇ ਚੀਜ਼ ਉੱਭਰ ਕੇ ਆਉਂਦੀ ਹੈ। ਤੇ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ, ਹੋਲਾ ਮਹੱਲਾ ਜਿਹੜਾ ਕੌਮੀ ਤਿਉਹਾਰ ਹੈ, ਇਹਨੂੰ ਆਪਾਂ ਅਮਨ ਸ਼ਾਂਤੀ ਦੇ ਨਾਲ ਮਨਾਈਏ। ਤੇ ਜੋ ਉਹਨਾਂ ਨੇ ਕਰਨੀ ਸੀ ਮਾੜੀ ਗੱਲਬਾਤ, ਉਹ ਉਹ ਆਪੇ ਉਹਨਾਂ ਨੇ ਸਭ ਕੁਛ ਮਰਿਆਦਾ ਦੀ ਉਲੰਘਣਾ ਵੀ ਕਰਤੀ, ਆਪੇ ਹੀ ਬਣਾ ਬਣੂ ਕੇ ਜਿਹੜੇ ਬੰਦਿਆਂ 'ਤੇ ਇੰਨੇ ਇੰਨੇ ਇਲਜ਼ਾਮ ਨੇ ਉਹ ਸਾਰਾ ਉਹਨਾਂ ਨੂੰ ਅੱਗੇ ਕੀਤਾ ਹੋਇਆ।
ਇਹ ਵੀ ਸਵਾਲ ਕੀਤੇ ਜਾ ਰਹੇ ਜੀ, ਸਰਬੱਤ ਖਾਲਸਾ ਹੋਣਾ ਚਾਹੀਦਾ, ਖਾਲਸਾ ਪੰਥ ਦੇ ਵੱਲੋਂ ਇਕੱਠੇ ਹੋ ਕੇ ਕੋਈ ਨਾ ਕੋਈ ਡਿਸੀਜਨ ਨੂੰ ਲਿਖਿਆ ਜਾਣਾ ਚਾਹੀਦਾ ਹੈ।
ਤੇ ਉਹ ਤਾਂ ਪਹਿਲਾਂ ਹੀ ਮੈਂ ਤਾਂ ਕਹੀ ਜਾਂਦਾ ਵੀ ਸਰਬੱਤ ਖਾਲਸੇ ਦੇ ਰਾਹੀਂ ਜਿਹੜੀ ਨਿਯੁਕਤੀ ਹੋਣੀ ਚਾਹੀਦੀ ਹੈ, ਇੱਕ ਬੰਦੇ ਦੇ ਰਾਹੀਂ ਨਹੀਂ ਹੋਣੀ ਚਾਹੀਦੀ। ਜੇ ਇੱਕ ਬੰਦਾ ਕਹਿ ਕੇ ਉਹ ਆਪ ਹੀ ਉਹ ਜੇ ਕਹਿ ਦਿੰਦਾ ਸਭ ਕੁਝ ਠੀਕ ਹੈ, ਤੇ ਜੇ ਇੱਕ ਬੰਦਾ ਕਹਿ ਦਿੰਦਾ ਵੀ ਇਹ ਆਪਣੇ ਨਹੀਂ ਜੀ, ਇਹ ਆਪਣੇ ਜਥੇਦਾਰ ਵੀ ਉਹਨਾਂ ਨੂੰ ਵੀ ਮਾੜੇ ਬਣਾ ਦਿੰਦਾ, ਤੇ ਜਥੇਦਾਰ ਆਪਣੇ ਵੀ ਮਾੜੇ ਹੋ ਗਏ, ਸਾਰੀ ਸੰਗਤ ਵੀ ਮਾੜੀ ਹੋ ਗਈ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਜਿਨ੍ਹਾਂ ਨੇ ਹੁਣ ਤੱਕ ਪਰੰਪਰਾ ਨੂੰ ਸਾਂਭ ਕੇ ਰੱਖਿਆ, ਉਹ ਵੀ ਮਾੜੇ ਹੋ ਗਏ।
ਜਿਹੜੇ ਹਮੇਸ਼ਾ ਜਦੋਂ ਤੇ ਇਹਨਾਂ ਦੇ ਨਾਲ ਖੜਦੇ ਹਾਂ ਅਸੀਂ, ਉਦੋਂ ਚੰਗੇ ਹੁੰਦੇ ਨੇ ਸਭ ਤੋਂ ਅੱਗੇ। ਤੇ ਜੇ ਹੁਣ ਅਸੀਂ ਆਪਣੇ ਮਰਿਆਦਾ ਦੀ ਜਿੱਥੇ ਗੱਲ ਆ ਗਈ, ਜੇ ਆਪਾਂ ਸੱਚਾਈ ਆਪਣੇ ਦੀ ਗੱਲ ਕਰ ਰਹੇ ਹਾਂ, ਤੇ ਅਸੀਂ ਵੀ ਹੁਣ ਮਾੜੇ ਹਾਂ। ਇਸ ਕਰਕੇ ਜਿਹੜੇ ਕੋਈ ਵੀ ਹੁੰਦਾ, ਜੇ ਸ਼੍ਰੋਮਣੀ ਕਮੇਟੀ ਨਹੀਂ ਮਾੜੀ, ਸ਼੍ਰੋਮਣੀ ਅਕਾਲੀ ਦਲ ਨਹੀਂ ਮਾੜਾ, ਕਈ ਵਾਰੀ ਇਨਸਾਨ ਜਿਹੜਾ ਕੋਈ ਉੱਪਰ ਚਲਾਉਣ ਵਾਲੇ ਆਪਣੇ ਜਿਹੜੇ ਮਾੜੇ ਵੀ ਆ ਜਾਂਦੇ ਨੇ, ਪਰ ਇਹ ਸੰਗਤ ਸਭ ਸਮਝਦੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੀ ਹੋਣੀ ਹੈ। ਜਿਵੇਂ ਮਹਾਰਾਜ ਨੇ ਕਿਹਾ ਸੀ, ਹਵਾ ਹੀ ਇਹੋ ਜਿਹੀ ਚਲਾ ਦੂੰਗਾ ਮੈਂ, ਛਿਆਨਵੇਂ ਕਰੋੜ ਜਦੋਂ ਖਾਲਸਾ ਹੋਣਾ, ਉਹਨਾਂ ਨੇ ਕਿਹਾ ਸੀ ਹਵਾ ਹੀ ਇਹੋ ਜਿਹੀ ਚੱਲ ਪੈਣੀ ਹੈ, ਤੇ ਹੁਣ ਵੀ ਗੁਰੂ ਸਾਹਿਬ ਦੀ ਜਿਹੜੀ ਆ ਕਿਰਪਾ ਹੀ ਹੋਣੀ ਹੈ, ਇਹ ਹਵਾ ਹੀ ਚੱਲ ਰਹੀ ਹੈ ਇਹੋ ਜਿਹੀ। ਤੇ ਜਿਹੜਾ ਆਪਣੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਕੋਈ ਪੰਥ ਦੇ ਖਿਲਾਫ, ਪੰਥ ਦੀ ਮਰਿਆਦਾ ਦੀ ਉਲੰਘਣਾ ਕੀਤੀ ਹੈ, ਤੇ ਉਹ ਆਪੇ ਗੁਰੂ ਸਾਹਿਬ ਸਫਾਈ ਕਰੀ ਜਾਂਦੇ ਨੇ।
ਕਰੇ ਜਾਵੇ, ਨਿਹਾਲ ਹੋ ਜਾਵੇ।
ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਆਪਣੇ ਨਜ਼ਰੀਏ ਤੋਂ ਜਿਹੜੇ ਸਵਾਲ ਬਣਦੇ ਨੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦਾ ਯਤਨ ਕੀਤਾ। ਤਾਂ ਭਵਿੱਖ ਦੇ ਵਿੱਚ ਵੀ ਬਹੁਤ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ ਨੇ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।